ਝੋਨੇ ਦੀ ਕਟਾਈ ਸਮੇਂ ਪੰਜਾਬ ਦੇ ਖੇਤੀਬਾੜੀ ਵਿਭਾਗ ਅਤੇ ਪੰਜਾਬ ਸਰਕਾਰ ਵੱਲੋਂ ਇੱਕ ਵਿਸ਼ੇਸ਼ ਮਹਮ ਚਲਾ ਕਿਸਾਨਾਂ ਨੂੰ ਪਰਾਲੀ ਅਤੇ ਫਸਲੀ ਰਹਿੰਦ-ਖੂੰਹ ਨੂੰ ਅੱਗ ਨਾਲ ਲਾਉਣ ਲਈ ਪ੍ਰੇਰਿਤ ਕੀਤਾ ਗਿਆ ਸੀ ਇਸੇ ਮਹਮ ਤਹਿਤ ਜ਼ਿਲ੍ਹਾ ਗੁਰਦਾਸਪੁਰ ਚ ਬਹੁਤ ਵੱਡੀ ਗਿਣਤੀ ਚ ਕਿਸਾਨ ਐਸੇ ਸਨ ਜਿਨ੍ਹਾਂ ਵੱਲੋਂ ਆਪਣੇ ਖੇਤਾਂ ਚ ਪਰਾਲੀ ਨੂੰ ਅੱਗ ਨਹੀਂ ਲਗਾਈ ਗਈ ਅੱਜ ਉਹਨਾਂ ਕਿਸਾਨਾਂ ਨੂੰ ਖੇਤੀਬਾੜੀ ਵਿਭਾਗ ਅਤੇ ਡੀਸੀ ਗੁਰਦਾਸਪੁਰ ਤੇ ਐਮਐਲਏ ਬਟਾਲਾ ਅਮਨ ਚੇਸਿੰਗ ਸ਼ਰੀ ਕਾਸੀ ਵੱਲੋਂ ਇੱਕ ਵਿਸ਼ੇਸ਼ ਸਮਾਗਮ ਕਰਵਾ ਕੇ ਕਿਸਾਨਾਂ ਨੂੰ ਸਨਮਾਨਿਤ ਕੀਤਾ ਗਿਆ। ਆਓ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲਾਈਵ ਤਸਵੀਰਾਂ ਵਿਖਾਉਨੇ ਹਾਂ। ਦੇਖਦੇ ਰਹੋ ਪੂਰੀ ਰਿਪੋਰਟ ਨਿਊਜ਼ ਪੰਜਾਬ ਤੇ। ਜੀ ਸਰ ਸਰ ਆਪਣਾ ਨਾਮ ਦੱਸ ਦਿਓ। ਕਿਰਪਾਲ ਸਿੰਘ ਢਿੱਲੋਂ ਮੁੱਖ ਖੇਤੀਬਾੜੀ ਅਫਸਰ ਗੁਰਦਾਸ ਸਰ ਕੀ ਪ੍ਰੋਗਰਾਮ ਸੀ ਅੱਜ ਔਰ ਕਿਸ ਤਰ੍ਹਾਂ ਦਾ ਰਿਆ ਰੁਝਾਨ ਜਿਹੜਾ ਪਿਛੇ ਅੱਗ ਲਗਾਉਣ ਬਾਰੇ ਉਹਦੇ ਬਾਰੇ ਥੋੜਾ ਪੂਰਾ ਐਕਸਪਲੇਨ ਕਰਦੇ ਹੋ ਇਸ ਤਰ੍ਹਾਂ ਜੀ ਪਿਛਲੇ ਸਾਲ ਸਾਡੇ ਜ਼ਿਲ੍ਹੇ ਦੇ ਵਿੱਚ 854 ਜਿਹੜੇ ਸਪੌਟ ਆਏ ਸੀ ਅੱਗ ਲੱਗਣ ਦੀਆਂ ਕਟਰਾਵਾਂ ਵਾਪਰੀਆਂ ਸੀ ਇਸ ਸਾਲ ਸਾਡੇ 390 ਆਏ ਆ ਤੇ ਸਾਡਾ ਜ਼ਿਲ੍ਹਾ ਜਿਹੜਾ ਵਾ ਪੂਰੇ ਪੰਜਾਬ ਦੇ ਵਿੱਚੋਂ ਦੂਜੇ ਨੰਬਰ ਤੇ ਰਿਹਾ ਵਾ ਅੱਗ ਲੱਗਣ ਦੇ ਵਿੱਚ ਘਟਾਵਾਂ ਜਿਹੜੀਆਂ ਨੇ ਘੱਟ ਵਾਪਰਉਂਦੇ ਵਿੱਚ ਤੇ ਸਾਡੇ ਤੋਂ ਕਈ ਜ਼ਿਲ੍ਹੇ ਜਿਹੜੇ ਆ ਉਹਨਾਂ ਦੀ ਜ਼ਮੀਨ ਬਹੁਤ ਘਟਿਆ ਸਾਡੇ ਜ਼ਿਲ੍ਹੇ ਦਾ ਜਿਹੜਾ ਰਕਬਾ ਸੀਗਾ ਉਹ 170000 ਹਕੜੇ ਆ ਸੀ ਤੇ ਮੇਰੇ ਜਿੰਨੇ ਵੀ ਜ਼ਿਲ੍ਹੇ ਦੇ ਮੁਲਾਜ਼ਮ ਸੀ ਖੇਤੀਬਾੜੀ ਦੇ ਦੂਜੇ ਵਿਭਾਗਾਂ ਦੇ ਵੀ ਅਧਿਕਾਰੀ ਕਰਮਚਾਰੀ ਡਿਊਟੀਆਂ ਤੇ ਲਾਏ ਸੀ ਉਹਨਾਂ ਨੇ ਬੜੀ ਤਨਦੇਹੀ ਨਾਲ ਕੰਮ ਕੀਤਾ ਜਿਹਦਾ ਸਦਕਾ ਇਹ ਅਸੀਂ ਇਸ ਵੇਲੇ ਸਾਨੂੰ ਇਸ ਜ਼ਿਲ੍ਹੇ ਨੂੰ ਮਾਣ ਮਿਲਿਆ ਕਿ ਅਸੀਂ ਪੰਜਾਬ ਦੇ ਵਿੱਚੋਂ ਵਧੀਆ ਨੰਬਰ ਦੂਜੇ ਨੰਬਰ ਤੇ ਆਏ ਹਾਂ। ਸੋ ਕਿੰਨੇ ਕਿਸਾਨ ਨੇ ਜਿਹੜੇ ਗੁਰਦਾਸਪੁਰ ਦੇ ਵਿੱਚ ਐਸੇ ਨੇ ਜਿਨ੍ਹਾਂ ਨੂੰ ਅੱਜ ਸਨਮਾਨ ਪੱਤਰ ਦਿੱਤਾ ਜਾ ਰਿਹਾ। ਇਸ ਵੇਲੇ ਕਿਸਾਨ 150 ਦੇ ਕਰੀਬ ਕਿਸਾਨ ਨੇ ਜਿਹੜੇ ਵੱਖ-ਵੱਖ ਬਲਾਕਾਂ ਚੋਂ ਆਏ ਆ ਜਿਨ੍ਹਾਂ ਨੂੰ ਅੱਜ ਡੀਸੀ ਸਾਹਿਬ, ਐਮਐਲਏ ਸਾਹਿਬ ਸਨਮਾਨ ਸਰਟੀਫਿਕੇਟ ਦੇਣਗੇ। ਇਹ ਜਿਹੜਾ ਸਰਟੀਫਿਕੇਟ ਆ ਇਹਦਾ ਨਾਮ ਰੱਖਿਆ ਵਾਤਾਵਰਣ ਦੇ ਰਾਖੇ। ਇਹ ਸਰਟੀਫਿਕੇਟ ਦਾ ਕਿਸਾਨ ਨੂੰ ਇਹ ਫਾਇਦਾ ਹੋਏਗਾ ਕਿ ਉਹ ਕਿਸੇ ਵੀ ਭਾਗ ਦੇ ਕੋਲ ਆਪਣੇ ਕੰਮ ਕਰਨ ਵਾਸਤੇ ਜਾਏਗਾ ਤੇ ਉਸ ਦਾ ਕੰਮ ਜਿਹੜਾ ਪਹਿਲ ਦੇ ਆਧਾਰ ਤੇ ਕੀਤਾ ਜਾਏਗਾ ਉਹਨੂੰ ਕਿਸੇ ਲਾਈਨ 'ਚ ਨਹੀਂ ਲੱਗਣਾ ਪਵੇਗਾ ਉਹਨੂੰ ਕੋਈ ਤੱਕੇ ਨਹੀਂ ਖਾਣੇ ਪੈਣਗੇ ਅਫਸਰशाही ਜਿਹੜਾ ਉਹਦਾ ਪੂਰਾ ਮਾਣ ਸਤਿਕਾਰ ਕਰੇ ਹੋਰ ਕਿਸਾਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਕਿਸਾਨਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਪਿਛਲੇ ਸਾਲ 854 ਸੀ ਇਸ ਸਾਲ 369 ਆਏ ਨੇ ਤੇ ਅਗਲੇ ਸਾਲ ਇਹ ਕਿਸਾਨ ਵੀਰ ਬਿਲਕੁਲ ਹੀ ਜ਼ੀਰੋ ਬੁਖਤ ਕਰ ਦੇਣਾ ਪੋਲੂਸ਼ਨ ਨੂੰ ਵੱਲੋਂ ਸਾਡੇ ਜਿਹੜੇ ਵਿੱਚ ਕੋਈ ਕਿਸੇ ਵੀ ਨੂੰ ਵੀ ਅੱਗ ਨਾ ਲੱਗੇ ਤੇ ਇੱਕ ਮੈਂ ਹੋਰ ਗੱਲ ਕਹਿਣੀ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਕਿਉਂਕਿ ਮੈਂ ਹੁਣ ਰਿਟਾਇਰ ਹੋ ਰਿਹਾ ਪ੍ਰਸ਼ਾਸਨ ਨੂੰ ਐਮਐਲਏ ਸਾਹਿਬਾਰੇ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਅਗਲੇ ਸਾਲ ਦੀ ਪਲੈਨਿੰਗ ਹੁਣ ਤੋਂ ਹੀ ਸ਼ੁਰੂ ਕਰ ਦੇਣਾ ਤੇ ਉਹਦੇ ਵਿੱਚ ਜਿਹੜੀ ਸਮੱਸਿਆ ਮੇਨ ਕਿਸਾਨਾਂ ਨੂੰ ਆਈ ਆ ਉਹ ਇਹ ਆਈ ਆ ਕਿ ਜਿਹੜੇ ਕੰਬਾਈਨ ਜਦੋਂ ਕੱਟਦੀ ਆ ਝੋਨਾ ਤੇ ਜਿਹੜਾ ਉਹਦੇ ਨਾਲ ਸੁਪਰ ਐਸਐਮਐਸ ਲੱਗਣਾ ਹੁੰਦਾ ਉਹ ਨਹੀਂ ਲਾਉਂਦੇ ਕੰਬਾਈਨਾ ਵਾਲੇ ਤੇ ਉਹਦੇ ਨਾਲ ਜਿਹੜਾ ਫਰੂਸ ਆ ਉੱਪਰ ਰਹਿ ਜਾਂਦਾ ਜਦੋਂ ਕਟਿੰਗ ਕਰਦੇ ਆ ਤੇ ਉਹ ਜਦੋਂ ਸੁਪਰ ਸੀਡਰ ਨਾਲ ਕਣਕ ਬੀਜਦੇ ਆ ਤੇ ਉਹ ਵਿੱਚ ਆ ਜਾਂਦਾ ਜਿਹੜੀ ਸੰਧੀ ਵਿਧੀ ਵੀ ਕਿਤੇ ਕਿਤੇ ਸਮੱਸਿਆ ਆਉਂਦੀ ਆ ਉਹਦਾ ਕਾਰਨ ਵੀ ਉਹੋ ਹੀ ਆ ਤੇ ਇਸ ਕਰਕੇ ਸਰਕਾਰ ਨੂੰ ਅਸੀਂ ਅਪੀਲ ਵੀ ਕਰਾਂਗੇ ਪ੍ਰਸ਼ਾਸਨ ਨੂੰ ਵੀ ਕਹਾਂਗੇ ਕਿ ਤੁਸੀਂ ਅਗਲੀ ਵਾਰ ਕੰਬਾਈਨਾ ਵਾਲਿਆਂ ਕੋਲੋਂ ਜਿਹੜਾ ਸੁਪਰ ਐਸਐਮਐਸ ਆ ਮੈਂਡਟਰੀ ਸਰ ਆਪਣਾ ਮੋਬਾਈਲ ਨੰਬਰ ਬੋਲ ਦਿਓ 91153 86450 ਤੇ ਕਿ ਪਿਛਲੇ ਸਾਲ ਜਿਹੜਾ ਕਿ ਹੁਣ ਜਾ ਰਿਹਾ ਇਹਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਟੋਟਲ ਸਾਡੇ ਇਨਸੀਡੈਂਟ ਸੀ 156 ਸੀ ਉਹ ਜਿਹੜਾ ਟੀਚਰਸ ਵਿਥਿਆ ਸੇ ਕਿ ਜ਼ੀਰੋ ਪਰਣੀ ਦਾ ਕਰਨ ਦਾ ਮਾਨਜੋ ਡਿਊਟੀ ਕਮਿਸ਼ਨ ਨਾਦਰ ਹਮਾਸ਼ੂ ਅਗਰਵਾਲ ਜੀ ਦੀ ਅਗਵਾਈ ਹੇਠ ਜੋ ਕੰਪੇਨ ਚਲਾਈ ਗਈ ਪਹਿਲਾਂ ਤਾਂ ਅਸੀਂ ਜਿਹੜੇ ਹਾਰਟਸਪੌਟ ਸਾਡੇ 15 55 ਵਿਲੇਜ ਹੀ ਉਹਨਾਂ ਨੂੰ ਜਾ ਕੇ ਟਾਰਗੇਟ ਕਰਕੇ ਤੇ ਉਹਨਾਂ ਨੂੰ ਫਾਰਮਰ ਨੂੰ ਜਿਹੜਾ ਸਮਝਾਇਆ ਗਿਆ ਪੰਚਾਇਤਾਂ ਨੂੰ ਸਮਝਾਇਆ ਗਿਆ ਉਹ ਗਿੱਸਾਵ ਨੇ ਇੱਕ ਐਲਾਨ ਕੀਤਾ ਸੀ ਕਿ ਜਿਹੜੇ ਪਿੰਡ ਜ਼ੀਰੋ ਪਰਣੀ ਹੋ ਜਾਣਗੇ ਉਹਨਾਂ ਨੂੰ ਆਪਾਂ 1 ਲੱਖ ਰੁਪਈਆ ਜਿਹੜਾ ਨਾਮਵਜੋ ਜਿਹੜੇ ਵਿਕਾਸ ਕਾਰਜ ਨੇ ਉਹ ਆਪਾਂ ਦੇਾਂਗੇ ਸੋ ਉਹ ਉਲਟੀ ਉਹ ਜਿਹੜਾ ਟਾਰਗੇਟ ਸਾਡਾ ਸੀ ਲਗਭਗ ਸਾਡਾ 55% ਅਸੀਂ ਜਿਹੜੇ ਇਨਸੀਡੈਂਟ ਘਟਾਉਣ ਦੇ ਵਿੱਚ ਕਾਮਯਾਬ ਹੋਏ ਆ ਤੇ 55% ਦਾ ਮਤਲਬ ਹੈ ਕਿ ਪੰਜਾਬ ਦੇ ਵਿੱਚ ਦੂਜਾ ਜਾਂ ਤੀਜਾ ਜਿਹੜਾ ਸਾਡਾ ਨੰਬਰ ਆਉਂਦਾ ਵਾ ਜਿਹਦੇ ਵਿੱਚ ਮੈਕਸੀਮ ਇਨਸੀਡੈਂਟ ਘਟਿਆ ਸੋ ਉਹ ਉਹਨਾਂ ਜਿਹੜੇ ਜਿਹੜੇ ਕਿਸਾਨਾਂ ਨੇ योगदान पाया ਵਧੀਆ ਕੀਤਾ ਕੰਮ ਉਹਨਾਂ ਨੂੰ ਸਨਮਾਨਿਤ ਕਰਨ ਲਈ ਅੱਜ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਜੀ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਗਿਆ ਜਿਹਦੇ ਵਿੱਚ ਉਹਨਾਂ ਕਿਸਾਨਾਂ ਨੂੰ ਉਹਨਾਂ ਪਿੰਡਾਂ ਨੂੰ ਸਨਮਾਨਿਤ ਕੀਤਾ ਜਾਏਗਾ ਜਿਹੜੇ ਕਿ ਜਿਹਨਾਂ ਨੇ ਵਧੀਆ ਕਾਰਗੁਜ਼ਾਰੀ ਦਿਖਾਈ ਹੈ ਜਿਨ੍ਹਾਂ ਨੇ ਨਿਰੋਪਰਣੀ ਕੀਤੀ ਆ ਤੇ ਇਹਨਾਂ ਨੂੰ ਵਾਤਾਵਰਣ ਦੇ ਰਖਵਾਲੇ ਤੌਰ ਤੇ ਜਿਹੜਾ ਵਾ ਉਹ ਸਨਮਾਨਿਤ ਕੀਤਾ ਜਾਣਾ ਵਾ ਉਹ ਕਿੰਨੇ ਕਿਸਾਨ ਆ ਟੋਟਲ ਲਗਭਗ ਇਹਦੇ ਵਿੱਚ ਕੋਈ 10 10 ਲੱਖ 15 ਹਰ ਇੱਕ ਬਲਾਕ ਤੇ ਆ ਇਹਦਾ ਮਤਲਬ ਕਿ ਜੇ ਸਾਡੇ 10 ਬਲਾਕ ਨੇ ਤੇ ਲਗਭਗ ਜਿਹੜਾ ਉਹ ਆ ਅਸਾ ਦਿਖਾਈ ਦੇਦੇ ਆਪਾਂ ਵੀ ਚੜ੍ਹਨ ਜਾ ਕੇ ਦੇਖਿਆ ਬਹੁਤ ਜ਼ਿਆਦਾ ਵੇਅਰ ਕੀਤਾ ਗਿਆ ਤੁਹਾਡੇ ਵੱਲੋਂ ਵੀ ਜਾਂ ਲੱਗਦਾ ਵੀ ਇਸ ਚੀਜ਼ ਦਾ ਫਲ ਮਿਲੇਗਾ ਵੀ ਗਾਉਂ ਨੂੰ ਕਿ ਹੋਰ ਜ਼ਿਆਦਾ ਬਿਲਕੁਲ ਤੁਹਾਡਾ ਜਿਹੜਾ ਹੁਣ ਆਉਣ ਸਮਾਂ ਜਿਹੜਾ ਤੁਹਾਡਾ ਟਾਰਗੇਟ ਹੋਏਗਾ ਕਿ ਜ਼ੀਰੋ ਬਰਨਿੰਗ ਨੈਕਸਟ ਟਾਈਮ ਨੈਕਸਟ ਜਿਹੜਾ ਵੀ ਹੁਣ ਤੋਂ ਆਪਾਂ ਇਹਦਾ ਉਹ ਜਿਹੜੀ ਪਲੈਨਿੰਗ ਜਿਹੜੀ ਉਹਦੀ ਬਿਊਰੋਫ ਬੰਦੀ ਜਾ ਉਹ ਕਰਨੀ ਆ ਤੇ ਆਪਾਂ ਕਿਵੇਂ ਜਿਹੜੀ ਜ਼ੀਰੋ ਬਰਨਿੰਗ ਕਰਨੀ ਆ ਤਾਂ ਅਗਲੇ ਸਾਲ ਜਿਹੜਾ ਤੁਹਾਡਾ ਜੇ 300 ਚ 398 ਜਿਹੜੇ ਨੰਬਰ 369 ਦੇ ਐਕਸੀਡੈਂਟ ਆਇਆ ਉਹ ਬਿਲਕੁਲ ਜ਼ੀਰੋ ਹੋਣਾ ਸੋ ਉਹਦਾ ਹੁਣ ਪੰਜਾਬ ਚੋਂ ਕਿੰਨੇ ਨੰਬਰ ਤੇ ਆਪਣਾ ਜ਼ਿਲ੍ਹਾ ਦਾ ਦਸਤੋਰਾ ਆਪਣਾ ਜਿਹੜਾ ਇਸ ਵੇਲੇ ਜਿਹੜਾ ਵਾ ਉਹ ਤੀਜੇ ਨੰਬਰ ਤੇ ਹੈ ਦੂਜੇ ਤੇ ਤੀਜੇ ਨੰਬਰ ਤੇ ਹੈ ਜੇ ਆਪਾਂ ਉਧਰ ਲਾਈਏ 18ਵਾਂ ਨੰਬਰ ਜਿਹੜਾ ਇਸ ਸਟੇਟ ਹੌਂ ਦੇ ਵਿੱਚ ਬ੍ਰਦਰ ਅੱਜੇ ਕਿਸਾਨ ਭਰਾਸੀਂ ਸਾਡੇ ਜਿਨ੍ਹਾਂ ਨੇ ਪਰਾਲੀ ਨੂੰ ਅੱਗ ਨਹੀਂ ਲਾਈ ਉਹਨਾਂ ਨੂੰ ਅਸੀਂ ਸਨਮਾਨਤ ਕਰ ਰਹੇ ਹਾਂ ਔਰ ਕਿਸਾਨ ਨੂੰ ਪਰਾਲੀ ਜਿਹੜੇ ਪੰਜਾਬ ਸਰਕਾਰ ਵੱਲੋਂ ਇਹ ਐਮਓ ਪਰਾਲੇ ਲੈ ਲਈ ਹੈ ਅਜੋਨਾ ਬਾਰੇ ਇਹਨਾਂ ਨੂੰ ਜਾਣਕਾਰੀ ਦੇ ਦਿੱਤੀ ਆ ਤਾਂ ਜੋ ਕਿ ਥੋੜੇ ਸਮੇਂ ਬਾਅਦ ਉਹਨਾਂ ਨੂੰ ਜਿਹੜੇ ਜਿਹੜੇ ਚਾਹੇ ਕਿਸਾਨ ਹੱਥਾਂ ਦੇ ਚਾਹੇ ਅੱਡੇ ਜਿੱਦਾਂ ਮਿੱਟੀ ਕਿਸਾਨ ਜਿਹੜੇ ਰਾਤ ਨੂੰ ਹੁੰਦੇ ਸੀ ਉਹਨਾਂ ਨੂੰ ਰਾਤ ਨੂੰ ਮੰਡੀ ਦੇ ਵਿੱਚ ਖੱਜਲ ਖਰਾਬੀ ਜਿਹੜੀ ਹੁੰਦੀ ਸੀ ਉਹਦੇ ਵਿੱਚੋਂ ਵੀ ਆਪਾਂ ਨਿਆਰ ਲਵਾਉਣ ਦੀ ਜਿਹੜੀ ਆ ਉਹ ਤਕਰੀ ਜਿਹੜੀ ਕੀਤੀ ਹੋਈ ਹੈ ਸਰਕਾਰ ਨੂੰ ਔਰ ਅੱਜ ਬੀਸੀ ਸਾਹਿਬ ਆਏ ਨੇ ਮੈਂ ਵੀ ਸਾਂ ਮੈਨੂੰ ਥੋੜਾ ਜਿਆਦਾ ਜਲਦੀ ਜਾਣਾ ਪੈ ਰਿਹਾ ਔਰ ਸਾਰੇ ਜਿੰਨਾ ਕਿਸਾਨਾਂ ਨੇ ਸਰਕਾਰ ਦਾ ਸਾਥ ਦਿੱਤਾ ਉਹਨਾਂ ਨੂੰ ਸਨਮਾਨ ਦਿੱਤਾ ਜਾਂਦਾ ਹੈ। ਦਲਬਾਖੀ ਚੀਮਾ ਲਾਲੀ ਚੀਮੇ ਕਰਕੇ ਮਰ ਜਾਂਦੇ ਨੇ ਪਿੰਡ ਮੇਰਾ ਬਰਿਆਰ ਹੈ ਬਰਾਗ ਗੁਰਦਾਸਪੁਰ ਹੈ। ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਬੜਾ ਵੱਡਾ ਉਪਰਾਲਾ ਜਿਹੜੇ ਲੋਕ ਪਰਾਲੀ ਨਹੀਂ ਸਾੜਦੇ ਉਹਨਾਂ ਨੂੰ ਉਤਸ਼ਾਹ ਕਰਨ ਵਾਸਤੇ ਸਰਕਾਰ ਦਾ ਤੇ ਖੇਤੀਬਾੜੀ ਬੜੀ ਮੈਕਮੇ ਦਾ ਬੜਾ ਵੱਡਾ ਉਪਰਾਲਾ ਜਿਹੜੇ ਨਹੀਂ ਸਾੜਦੇ ਉਹਨਾਂ ਦਾ ਸਮਾਨਤਿਕ ਜਿਹੜੇ ਸਾੜਦੇ ਉਹ ਵੀ ਵੇਖਣਗੇ ਕਿ ਜੇ ਇਹਨਾਂ ਦਾ ਇਨਾ ਮਾਨ ਸਤਕਾਰ ਹੁੰਦਾ ਤੇ ਲੋਕਾਂ ਤੇ ਅਸਰ ਤੇ ਪੈਂਦਾ ਹੀ ਇਹਨਾਂ ਜੀ। ਕੇ ਸਮਾਨ ਕੀਤਾ ਜਾ ਰਿਹਾ ਕਿ ਅਸੀਂ ਜਿਹੜੀ ਨੇ ਬਰਾਲੀ ਨੂੰ ਅੱਗੇ ਲਾਉਂਦੇ ਅਸੀਂ ਵਾਤਾਵਰਨ ਨੂੰ ਸਾਫ਼ ਰੱਖਣਾ ਚਾਹੁੰਦੇ ਆ ਤੇ ਮੈਂ ਆਪਣੇ ਬਾਰੇ ਦੱਸਣਾ ਚਾਹੁੰਦਾ ਕਿ ਜਿਉਂ ਦੇ ਮੌਸਮ ਹੋ ਹੋ ਸੰਭਾਲੀਏ ਸਾਡੇ ਪਰਿਵਾਰ ਨੇ ਅਜੇ ਤੱਕ ਅੱਗ ਨਹੀਂ ਲਾਈ ਕਿੰਨੀ ਪੈਲੀ ਹੈ ਤੁਹਾਡੀ ਜਿਹੜੀ ਸਾਡਾ ਸਾਡੇ ਕੋਲ ਅਸਲੇ 22 ਏਕੜ ਪੈਲੀ ਹੈ ਜਿਹਦੇ ਵਿੱਚ 12 ਏਕੜ ਬਾਗ ਹੈ ਬਾਕੀ ਕਮਾਦ ਝੋਨਾ ਹਰ ਤਰ੍ਹਾਂ ਦੀ ਫਸਲें ਚਲਾਉਂਦੇ ਆ ਅਸੀਂ ਇਸ ਇਸ ਪਾਸੇ ਨਹੀਂ ਜਾਂਦੇ ਵੀ ਅੱਗ ਲਾਈ ਜਾਂਦੇ